ਆਪਣੇ ਉਹ ਨਹੀਂ ਹੁੰਦੇ ਜੋ ਤੁਹਾਡੇ ਦੁਆਲੇ ਭੀੜ ਇਕੱਠੀ ਕਰੀ ਰੱਖਦੇ ਆ। ਆਪਣੇ ਉਹ ਹੁੰਦੇ ਆ ਜਿਹੜੀ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜ੍ਹਦੇ ਆ। ਸੋ ਭੀੜ ਇਕੱਠੀ ਕਰਨ ਨੂੰ ਤਾਂ ਸੜਕਾਂ 'ਤੇ, ਬੱਸ ਸਟੈਂਡਾਂ 'ਤੇ, ਪਬਲਿਕ ਪਲੇਸਾਂ 'ਤੇ ਬਹੁਤ ਖੜ੍ਹੀ ਹੋਊਗੀ, ਪਰ ਜਦੋਂ ਮੁਸੀਬਤ ਦੇ ਵਿੱਚ ਕੋਈ ਚੰਦ ਲੋਕ ਤੁਹਾਡੇ ਨਾਲ ਖੜ੍ਹਦੇ ਆ ਨਾ, ਉਹਨਾਂ ਨੂੰ ਕਦੇ ਵੀ ਆਪਦੀ ਜ਼ਿੰਦਗੀ 'ਚੋਂ ਜਾਣ ਨਾ ਦਿਓ, ਉਹਨਾਂ ਨੂੰ ਕਦੇ ਵੀ ਗਵਾਓ ਨਾ, ਕਿਉਂਕਿ ਉਹ ਉਹ ਲੋਕ ਹੁੰਦੇ ਆ ਜਿਹੜੇ ਨਿਰਸਵਾਰਥ ਹੋ ਕੇ ਤੁਹਾਡੇ ਨਾਲ ਚੱਲਣਾ ਚਾਹੁੰਦੇ ਆ, ਜੋ ਦਿਲ ਤੋਂ ਤੁਹਾਡੀ ਕਦਰ ਕਰਦੇ ਆ ਅਤੇ ਜਿਹੜੇ ਚਾਹੁੰਦੇ ਆ ਕਿ ਹਾਂ, ਸੱਟ ਇਹਨਾਂ ਦੇ ਲੱਗੀ ਤਾਂ ਸਮਝੋ ਇਹ ਸੱਟ ਸਾਡੇ ਲੱਗੀ ਆ। ਅਤੇ ਕਈ ਇਹੋ ਜਿਹੇ ਵੀ ਸਵਾਰਥੀ ਲੋਕ ਹੁੰਦੇ ਆ ਜਿਹੜੇ ਤੁਹਾਡੀ ਚਮਕ ਦਮਕ ਨੂੰ ਦੇਖ ਕੇ ਤੁਹਾਡੇ ਨਾਲ ਚੱਲਦੇ ਨੇ ਅਤੇ ਜਦੋਂ ਤੁਹਾਡੇ ਕੋਲ ਕੁਛ ਨਹੀਂ ਹੁੰਦਾ, ਤੁਹਾਡੀ ਜੇਬ ਖਾਲੀ ਹੋ ਜਾਂਦੀ ਹੈ, ਤਾਂ ਉਦੋਂ ਉਹ ਲੋਕ ਆ ਜਿਹੜੇ ਤੁਹਾਡਾ ਸਾਥ ਛੱਡ ਜਾਂਦੇ ਆ। ਸੋ ਇਹੋ ਜਿਹੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ, ਗੁਰੇਜ਼ ਰੱਖੋ, ਕਿਉਂਕਿ ਇਸ ਤਰ੍ਹਾਂ ਦੇ ਚਮਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਨੇ ਜਿਹੜੀਆਂ ਚਮਚਾਗਿਰੀਆਂ ਕਰਦੇ ਨੇ। ਸੋ ਚੰਗੇ ਲੋਕ ਬਹੁਤ ਘੱਟ ਹੁੰਦੇ ਆ ਅਤੇ ਕਿਸਮਤ ਵਾਲੇ ਉਹ ਲੋਕ ਹੁੰਦੇ ਆ ਜਿਨ੍ਹਾਂ ਕੋਲ ਇਹ ਚੰਗੇ ਲੋਕ ਹੁੰਦੇ ਨੇ, ਉਹ ਬਹੁਤ ਵੱਡੇ ਭਾਗਿਆਸ਼ਾਲੀ ਲੋਕ ਹੁੰਦੇ ਆ। ਸੋ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਉਹਨਾਂ ਨੂੰ ਇੱਕ ਗੁਲਦਸਤੇ ਦੇ ਵਿੱਚ ਸਜਾ ਕੇ ਰੱਖੋ, ਕਿਉਂਕਿ ਗੁਲਦਸਤਾ ਹਮੇਸ਼ਾ ਚੰਗੇ ਫੁੱਲਾਂ ਦੇ ਨਾਲ ਸੋਹਣਾ ਲੱਗਦਾ, ਨਾ ਕਿ ਕੰਡਿਆਂ ਦੇ ਨਾਲ। ਸੋ ਇਸ ਚੀਜ਼ ਨੂੰ ਹਮੇਸ਼ਾ ਵਾਸਤੇ ਤਰਜੀਹ ਦਿਆ ਕਰੋ, ਸੋਚ ਸਮਝ ਕੇ, ਵਿਚਾਰ ਕੇ ਇਨਸਾਨ ਨੂੰ ਨਾਲ ਲੈ ਕੇ ਤੁਰੋ ਅਤੇ ਨਾਲ ਚੱਲੋ ਉਹਦੇ। ਸੋ ਜੇ ਸਾਡੇ ਵਿਚਾਰ ਮੇਰੇ ਚੰਗੇ ਲੱਗਦੇ ਆ, ਵਧੀਆ ਲੱਗਦੇ ਆ, ਇਹਨਾਂ ਤੋਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਪ੍ਰਮੋਟ ਕਰਿਆ ਕਰੋ। ਆਪਣਾ YouTube channel Ramandeep Kaur Markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਸੋ ਨਵੇਂ ਵਿਚਾਰਾਂ ਦੇ ਨਾਲ ਹਰ ਰੋਜ਼ ਨਵੀਂ ਸਾਂਝ ਪਾਉਂਦੇ ਰਵਾਂਗੇ ਅਤੇ ਆਸ ਕਰਦੇ ਹਾਂ ਤੁਸੀਂ ਸਾਰੇ।